ਅਕਾਲ ਪੁਰਖ ਵਾਹਿਗੁਰੂ ਦੀ ਅਦਭੁਤ ਖੇਡ ਦੇਖ ਕੇ ਹੈਰਾਨ ਹੋ ਜਾਈਦਾ ਕਈ ਵਾਰੀ ਹੈਰਾਨ। ਜਿਵੇਂ ਕਿ ਜਦੋਂ ਦੇਖੀਦਾ ਨਾ ਪੰਛੀਆਂ ਵੱਲੀ ਦੇਖੀਦਾ, ਬਿੱਜੜਾ ਬਿੱਜੜਾ ਇੱਕ ਚਿੜੀ ਆ ਛੋਟੀ ਜਿਹੀ, ਉਹ ਦੇਖੋ ਜਦੋਂ ਆਲ੍ਹਣਾ ਬਣਾਉਂਦੀ ਆ ਨਾ, ਹੈਰਾਨ ਹੋ ਜਾਈਦਾ ਦੇਖ ਕੇ। ਇੰਨਾ ਸੋਹਣਾ ਆਲ੍ਹਣਾ ਬਣਾਉਂਦੀ ਆ ਅਤੇ ਉਹ ਦੇਖੋ ਕੱਖ ਮਟੀਰੀਅਲ ਪਤਾ ਨਹੀਂ ਕਿਵੇਂ ਕਿੱਥੋਂ ਕਿੱਥੋਂ ਚੁਣ ਕੇ ਲਿਆਉਂਦੀ ਆ। ਬਹੁਤ ਸੋਹਣਾ ਆਲ੍ਹਣਾ ਬਣਾਉਂਦੀ ਆ। ਅਤੇ ਅੱਜ ਵੀ ਮੈਂ ਵੇਖ ਰਿਹਾ ਸੀਗਾ, ਆਪਣੇ ਉਹ ਦਰੱਖਤ ਲੱਗੇ ਆ ਘਰ ਦੇ ਵਿੱਚ ਅਤੇ ਚਿੜੀਆਂ ਦੀ ਆਵਾਜ਼ ਚੀਂ ਚੀਂ ਦੀ, ਕਮਾਲ ਆ। ਜੇ ਅੰਦਰ ਅਨੁਭਵ ਹੋਵੇ ਤਾਂ ਉਹਨੂੰ ਕੁਦਰਤ ਦੇ ਵਿੱਚੋਂ ਦੇਖਣਾ ਪਰਮਾਤਮਾ ਨੂੰ। ਗੁਰਬਾਣੀ ਵੀ ਇਹੀ ਕੁ ਕਹਿੰਦੀ ਆ, ਕੁਦਰਤ ਕਰਕੇ ਵਸਿਆ ਸੋਈ। ਵੀ ਪਹਿਲਾਂ ਉਹਨੇ ਕੁਦਰਤ ਪੈਦਾ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ ਅਤੇ ਉਸ ਕੁਦਰਤ ਦੇ ਵਿੱਚ ਹੀ ਵਸਿਆ ਹੋਇਆ, ਜੀਵ ਜੰਤੂਆਂ ਵਿੱਚ, ਪਸ਼ੂ ਪੌਦਿਆਂ ਪੇੜ ਵਿੱਚ, ਪੇੜ ਪੌਦਿਆਂ ਵਿੱਚ, ਕਣ ਕਣ ਵਿੱਚ, ਜਿਹਨੂੰ ਕਹਿੰਦੇ ਆ ਘਟ ਘਟ ਮੇ ਹਰਿ ਜੂ ਵਸੇ। ਇਸ ਤਰ੍ਹਾਂ ਨਾ ਜਦੋਂ ਪਸ਼ੂ ਪੰਛੀਆਂ ਵੱਲੀ ਵੀ ਦੇਖੀਦਾ ਅਤੇ ਦੇਖ ਕੇ ਹੈਰਾਨ ਹੋ ਜਾਈਦਾ। ਸੋ ਜੋ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਲੜੀਵਾਰ ਪੜ੍ਹਦੇ ਹਾਂ, ਉਹ ਸ਼ਬਦ ਹੈ ਆਸਾ ਮਹੱਲਾ ਪਹਿਲਾ, ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ, ਏਕ ਮਰੇ ਪੰਚੇ ਮਿਲ ਰੋਵੇ। ਇੱਕ ਤਾਂ ਦੇਖੋ ਜਿਵੇਂ ਕੋਈ ਬਾਹਰੋਂ ਕੋਈ ਆਪਣਾ ਸਕਾ ਸੰਬੰਧੀ ਚੜ੍ਹਾਈ ਕਰ ਜਾਂਦਾ, ਸਰੀਰ ਛੱਡ ਜਾਂਦਾ, ਉਦੋਂ ਦੇਖੋ ਉਹਦੇ ਰਿਸ਼ਤੇਦਾਰ ਉਹਦੇ ਪ੍ਰੇਮ ਪਿਆਰ ਦੇ ਵਿੱਚ ਰੋਂਦੇ ਨੇ, ਧੀਆਂ ਪੁੱਤਰ ਕਹਿ ਲਓ, ਭੈਣ ਭਰਾ ਕਹਿ ਲਓ, ਸਕੇ ਸੰਬੰਧੀ ਆ ਜਿਹੜੇ ਰੋਂਦੇ ਨੇ। ਇੱਕ ਜਿਹੜੀ ਆਪਾਂ ਇਹਦਾ ਭਾਵ ਅਰਥ ਪੂਰੀ ਡੂੰਘਾਈ ਨਾਲ ਗੁਰੂ ਦੀ ਕਿਰਪਾ ਸਦਕਾ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਜਦੋਂ ਆਹ ਮਨ ਆਪਣਾ ਇੱਛਾ ਵੱਲੋਂ ਮਰ ਜਾਂਦਾ, ਵੀ ਇੱਛਾ ਖਤਮ ਕਰਤੀਆਂ, ਗੁਰੂ ਦੇ ਬਾਣੀ ਨਾਲ ਜੁੜ ਗਿਆ, ਗੁਰੂ ਸਿਧਾਂਤ ਨਾਲ ਜੁੜ ਗਿਆ, ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਅਤੇ ਫਿਰ ਜਿਹੜਾ ਦੂਜਾ ਕੁਟੰਬ ਆ ਪਰਿਵਾਰ ਦਾ, ਸਰੀਰ ਦਾ ਪਰਿਵਾਰ ਕੁਟੰਬ ਜਿਹਨੂੰ ਕਹਿੰਦੇ ਆ, ਦੋ ਅੱਖਾਂ, ਕੰਨ, ਜੀਭ ਆ, ਫਿਰ ਇਹ ਥੋੜ੍ਹਾ ਜਿਹਾ ਮਿਲ ਕੇ ਰੋਂਦੇ ਨੇ ਵੀ ਇਹਨੇ ਉੱਧਰੋਂ ਮਨ ਮੋੜ ਲਿਆ ਚਸਕਿਆਂ ਵੱਲੋਂ ਅਤੇ ਇਹ ਫਿਰ ਹੁਣ ਔਖਾ ਹੁੰਦੀ ਹੈ, ਜੀਭ ਔਖੀ ਹੁੰਦੀ ਹੈ, ਦੁਖੀ ਹੁੰਦੀ ਆ, ਸਵਾਦਲੇ ਪਦਾਰਥ ਨਹੀਂ ਹੁਣ ਮਿਲਦੇ ਇਹਨੂੰ, ਕਿਉਂਕਿ ਮਨ ਨੇ ਕੰਟਰੋਲ ਕਰ ਲਿਆ ਮਨੁੱਖ ਨੇ ਅਤੇ ਮਨ ਮੋੜਿਆ ਜਦੋਂ ਇੱਛਾਵਾਂ ਵੱਲੋਂ, ਤਾਂ ਇਹ ਵੀ ਔਖੀ ਹੁੰਦੀ ਆ। ਗੀਤ ਗਾਣੇ ਸੁਣਨ ਕੰਨਾਂ ਨੇ ਬੰਦ ਕਰਤੇ, ਫਿਰ ਇਹ ਵੀ ਦੁਖੀ ਹੁੰਦੇ ਨੇ। ਅਸਲ ਭਾਵ ਜਿਹੜਾ ਅੱਖਾਂ ਮਾੜਾ ਦੇਖਦੀਆਂ ਸੀ, ਗੁਰੂ ਦਾ ਗਿਆਨ ਦੀ ਨੱਥ ਪੈ ਗਈ, ਮਨ ਨੇ ਗੁਰੂ ਦੇ ਗਿਆਨ ਦੀ ਨੱਥ ਪਾ ਕੇ ਮਾੜਾ ਦੇਖਣਾ ਬੰਦ ਕਰਤਾ, ਇਹ ਵੀ ਦੁਖੀ ਹੁੰਦੀਆਂ ਨੇ। ਆਪਾਂ ਇਹ ਵੀ ਗੱਲ ਸਮਝਾਂਗੇ ਨਾਲ। ਇੱਥੇ ਜੇ ਬਾਹਰੀ ਧਾਰਨਾ ਲੈਣੀ ਆ ਵੀ ਏਕ ਮਰੇ ਪੰਚੇ ਮਿਲ ਰੋਵੇ, ਇੱਕ ਪ੍ਰਾਣੀ ਮਰਦਾ ਹੈ, ਉਸ ਦੇ ਸਾਕ ਸੰਬੰਧੀ ਮਿਲ ਕੇ ਰੋਂਦੇ ਹਨ, ਇਹ ਬਾਹਰੀ ਧਾਰਨਾ। ਤੇ ਜਿਹੜੀ ਭਾਵ ਆ ਉਹ ਆਪਾਂ ਇਸ ਸਰੀਰ ਕੁਟੰਬ ਤੇ ਲਾ ਕੇ ਗੁਰੂ ਦੀ ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਆ। ਹਉਮੈ ਜਾਏ ਸ਼ਬਦ ਮਲ ਧੋਵੇ, ਪਰ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੋਹ ਦੀ ਮੈਲ ਨੂੰ ਆਪਣੇ ਮਨ ਤੋਂ ਧੋ ਲੈਂਦੇ ਹਨ, ਉਹਨਾਂ ਦੀ ਹਉਮੈ ਦੂਰ ਹੋ ਜਾਂਦੀ ਹੈ, ਹਉਮੈ ਹੰਕਾਰ ਦੂਰ ਹੋ ਗਿਆ, ਕਿਉਂਕਿ ਕਲਾ ਸਾਰੀ ਗੁਰੂ ਦੇ ਸ਼ਬਦ ਦੀ ਵਰਤ ਰਹੀ ਆ ਭਾਈ ਇਹ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਸਮਝ ਸੂਝ ਸਹਿਜ ਘਰ ਹੋਵੇ। ਉਹ ਇਹ ਸਮਝ ਵਿੱਚ ਕਿ ਸਭ ਵਿੱਚ ਪ੍ਰਭੂ ਦੀ ਹੀ ਜੋਤ ਹੈ, ਉਹਨੂੰ ਸਭ ਸਮਝ ਆ ਜਾਂਦੀ ਹੈ ਗੁਰੂ ਦੇ ਗਿਆਨ ਨਾਲ ਜੁੜ ਕੇ, ਜਿਹੜਾ ਵੀ ਭੈਣ ਭਾਈ ਜੁੜਦਾ ਵੀ ਕਿਸੇ ਸੰਬੰਧੀ ਦਾ ਸਰੀਰ ਨਾਸ ਹੋਣ ਤੇ ਅਡੋਲ ਆਤਮਿਕ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਜਿਨ੍ਹਾਂ ਨੂੰ ਇਹ ਸਮਝ ਆ ਜਾਂਦੀ ਹੈ ਵੀ ਇਹ ਤੋਂ, ਜਿਵੇਂ ਗੁਰਬਾਣੀ ਦੀ ਇੱਕ ਪੰਕਤੀ ਆ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਉਸ ਗੁਰੂ ਦੇ ਪਿਆਰਿਆਂ ਨੂੰ ਫਿਰ ਇਹ ਸਮਝ ਆ ਜਾਂਦੀ ਹੈ ਵੀ ਇਹ ਤਾਂ ਕੁਦਰਤ ਦਾ ਸਿਸਟਮ ਆ, ਚੱਲਦਾ ਹੈ, ਜੀਵ ਆਉਂਦੇ ਵੀ ਨੇ ਤੇ ਜਾਂਦੇ ਵੀ ਨੇ। ਫਿਰ ਉਹ ਮਨ ਕਰਕੇ ਦੁਖੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਸਮਝ ਪੈ ਜਾਂਦੀ ਹੈ ਵੀ ਇਹ ਕੁਦਰਤ ਦਾ ਸਿਸਟਮ ਆ, ਨਵੇਂ ਜੀਵਾਂ ਨੇ ਆਈ ਜਾਣਾ ਤੇ ਪੁਰਾਣੇ ਜਾਈ ਜਾਂਦੇ ਨੇ। ਠੀਕ ਆ, ਮਨ ਜ਼ਰੂਰ ਭਰਦਾ ਹੁੰਦਾ ਆਪਦੇ ਪਿਆਰੇ ਵਾਸਤੇ, ਤੇ ਪਰ ਉਹਨੂੰ ਇਹ ਸਮਝ ਹੁੰਦੀ ਹੈ ਮਨੁੱਖ ਨੂੰ ਵੀ ਇਹ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦਾ ਚਲਾਇਆ ਹੋਇਆ ਸਿਸਟਮ ਹੈ, ਕੁਦਰਤ ਦਾ ਨਿਯਮ ਹੈ ਵੀ ਆਉਣਾ ਵੀ ਆ ਸੰਸਾਰ ਤੇ ਜਾਣਾ ਵੀ ਆ ਜੀਵਾਂ ਨੇ। ਅੱਗੇ, ਬਿਨ ਬੁੱਝੇ ਸਗਲੀ ਪਤ ਖੋਵੇ। ਇਸ ਬੇਸਮਝੀ ਵਿੱਚ ਕਿ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਆਪਣਾ ਹੈ ਹੀ ਨਹੀਂ, ਇਸ ਬੇਸਮਝੀ ਵਿੱਚ ਜੇ ਬੰਦਾ ਸਮਝ ਲਵੇ, ਕਿਉਂਕਿ ਗੁਰੂ ਦਾ ਗਿਆਨ ਆ ਗਿਆ, ਫਿਰ ਉਹਨੂੰ ਇੰਨਾ ਸੂਝ ਆ ਜਾਂਦੀ, ਇੰਨੀ ਸੂਝੀ ਆ ਜਾਂਦੀ ਹੈ ਵੀ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਆਪਣਾ ਹੈ ਹੀ ਨਹੀਂ। ਰੋਣ ਵਾਲੇ ਉਸ ਪਰਮਾਤਮਾ ਦੀ ਨਜ਼ਰ ਵਿੱਚ ਆਪਣੀ ਸਾਰੀ ਇੱਜ਼ਤ ਗਵਾ ਲੈਂਦੇ ਹਨ।
ਕਿਉਂਕਿ ਮੋਹ ਜਾਲ ਦੇ ਵਿੱਚ ਫਸਿਆ ਹੋਇਆ ਇਨਸਾਨ ਪਰਮਾਤਮਾ ਨਾਲ ਟੁੱਟਿਆ ਰਹਿੰਦਾ ਅਤੇ ਜਿਹਦੇ ਨਾਲ ਭਾਈ ਆਪਣੀ ਬਣਦੀ ਨਹੀਂ, ਉਹ ਮਾਣ ਸਤਿਕਾਰ ਵੀ ਨਹੀਂ ਉੱਥੇ ਰਹਿੰਦਾ, ਜੇ ਬਾਹਰੀ ਗੱਲ ਕਰੀਏ ਤਾਂ ਆਪਾਂ। ਇਸੇ ਤਰ੍ਹਾਂ ਹੀ ਜੇ ਇਹ ਬੇਸਮਝੀ ਵਿੱਚ ਇਨਸਾਨ ਵਿਚਰਦਾ ਨਾ, ਅਤੇ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਆਪਣਾ ਹੈ ਹੀ ਨਹੀਂ, ਇਹ ਸਮਝ ਹੈ ਨਹੀਂ, ਅਕਾ ਗੁਰੂ ਦਾ ਗਿਆਨ ਹੈ ਨਹੀਂ, ਇਹ ਸਮਝ ਨਹੀਂ ਹੈ, ਤਾਂ ਫਿਰ ਮਹਾਰਾਜ ਕਹਿੰਦੇ ਜੇ ਆਪਣਿਆਂ ਨੂੰ ਰੋਣ ਵਾਲੇ ਉਸ ਪਰਮਾਤਮਾ ਦੀ ਨਜ਼ਰ ਵਿੱਚ ਆਪਣੀ ਸਾਰੀ ਇੱਜ਼ਤ ਗਵਾ ਲੈਂਦੇ ਹਨ, ਉਹਨੂੰ ਸਤਿਕਾਰ ਨਹੀਂ ਮਿਲਦਾ। ਕਹਿਣ ਦਾ ਭਾਵ ਅਸਲ ਵਿੱਚ ਅੱਗੇ ਦੱਸਦੇ ਨੇ ਮਹਾਰਾਜ, ਕੌਣ ਮਰੇ ਕੌਣ ਰੋਵੇ ਉਹੀ। ਕੌਣ ਮਰਦਾ ਹੈ ਅਤੇ ਕੌਣ ਮਰੇ ਨੂੰ ਰੋਂਦਾ ਹੈ। ਮਹਾਰਾਜ ਦੱਸਦੇ ਨੇ ਉਹ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ ਸਭਨੀ ਥਾਈਂ। ਕਿਉਂਕਿ ਘਟ ਘਟ ਮੈਂ ਹਰਜੂ ਵਸੇ ਆਪਾਂ ਗੱਲ ਕਰੀਏ ਵੀ ਉਹ ਗੁਰਬਾਣੀ ਕਹਿੰਦੀ ਆ ਵੀ ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਹੀ ਹੈ। ਉਹ ਹੱਸਦਾ ਵੀ ਆ, ਰੋਂਦਾ ਵੀ ਹੈ, ਪਰ ਜੋਤ ਪ੍ਰਭੂ ਪਰਮਾਤਮਾ ਦੀ ਸਾਰਿਆਂ ਵਿੱਚ ਇੱਕੋ ਹੀ ਹੈ। ਜਦੋਂ ਇਹ ਸਮਝ ਆ ਜਾਂਦੀ ਹੈ, ਫੇਰ ਨਾ ਕਿਸੇ ਕਿਸਮ ਦਾ ਦੁੱਖ ਨਹੀਂ ਸਤਾਉਂਦਾ ਮਨੁੱਖ ਨੂੰ, ਨਾ ਆਪਣਿਆਂ ਦਾ ਵਿਛੋੜਾ ਤੰਗ ਕਰੇ, ਨਾ ਆਪਣਿਆਂ ਦਾ ਮੋਹ ਜਾਲ ਤੰਗ ਕਰੇ ਮਨੁੱਖ ਨੂੰ। ਫਿਰ ਉਹ ਬੜੀ ਨੋਰਮਲ ਜਿਹੀ ਜ਼ਿੰਦਗੀ ਪ੍ਰਭੂ ਪਰਮਾਤਮਾ ਦੀ ਕੁਦਰਤ ਨੂੰ ਵੇਖ ਵੇਖ ਕੇ ਉਹ ਆਪਣਾ ਜੀਵਨ ਬਸਰ ਕਰਦਾ ਹੈ। ਜਿਵੇਂ ਆਪਾਂ ਸ਼ੁਰੂਆਤ 'ਚ ਗੱਲ ਕਰੀ ਆ ਵੀ ਅਦਭੁਤ ਖੇਡ ਪ੍ਰਭੂ ਪਰਮਾਤਮਾ ਦੀ ਹੈ, ਕੁਦਰਤ ਉਹਨੇ ਪੈਦਾ ਕੀਤੀ ਹੈ। ਨਿੱਕੇ ਨਿੱਕੇ ਪੰਛੀਆਂ ਨੂੰ ਦੇਖ ਕੇ ਵੀ ਬੜਾ ਮਨ ਖੁਸ਼ ਹੋ ਜਾਂਦਾ। ਜਿਵੇਂ ਆਪਾਂ ਦੇਖਦੇ ਹਾਂ ਵੀ ਬਿੱਜੜੇ ਨੇ ਆਲ੍ਹਣਾ ਬਣਾਇਆ, ਦੇਖੋ ਕਿੰਨੀ ਸੋਝੀ ਆ ਉਹਨੂੰ, ਪਤਾ ਨਹੀਂ ਕਿੱਥੋਂ ਮਟੀਰੀਅਲ ਲੈ ਕੇ ਆਉਂਦਾ, ਕਿੰਨਾ ਸੋਹਣਾ ਉਹ ਬਿੱਜੜਾ ਬਣਾਉਂਦਾ। ਨਾਲੇ ਬਣਾਉਂਦੇ ਵੀ ਬਿੱਜੜੇ ਸਾਰੇ ਇੱਕੋ ਜਿਹਾ ਹੀ ਆਲ੍ਹਣਾ ਬਣਾਉਂਦੇ ਆ। ਦੇਖੋ ਕੁਦਰਤ ਦੀ ਖੇਡ। ਇਹ ਫਿਰ ਜਦੋਂ ਕੁਦਰਤ ਦੀ ਖੇਡ ਦੀ ਸਮਝ ਆਉਣ ਲੱਗ ਜਾਂਦੀ ਹੈ ਨਾ ਮਨੁੱਖ ਨੂੰ, ਉਦੋਂ ਫਿਰ ਉਹ ਉਹਨੂੰ ਦੁੱਖ ਤਕਲੀਫਾਂ, ਵਹਿਮ ਭਰਮ, ਕਰਮ ਕਾਂਡ, ਵਿਸ਼ੇ ਵਿਕਾਰ, ਮੋਹ ਜਾਲ ਉਹਨੂੰ ਸਤਾਉਂਦਾ ਨਹੀਂ। ਜ਼ਿੰਦਗੀ ਨਿਰਲੇਪ ਹੋ ਕੇ ਇਹਨਾਂ ਵਿਸ਼ਿਆਂ ਵਿਕਾਰਾਂ ਤੋਂ, ਰਹੁ ਰੀਤੀਆਂ ਰਸਮਾਂ ਰਿਵਾਜਾਂ ਤੋਂ ਨਿਰਲੇਪ ਹੋ ਕੇ ਜ਼ਿੰਦਗੀ ਉਹ ਜੀਂਦਾ ਮਨੁੱਖ, ਭੈਣ ਆ ਚਾਹੇ ਭਾਈ ਆ। ਅੱਗੇ ਮਹਾਰਾਜ ਦੱਸਦੇ ਨੇ, ਕਰਨ ਕਾਰਨ ਸਭ ਸੇ ਸਿਰ ਤੋਹੀ। ਇਹਦਾ ਭਾਵ ਦੱਸਿਆ ਰਹਾਉ ਵਾਲਾ ਬੰਦ ਮਹਾਰਾਜ ਨੇ ਦੱਸਿਆ, ਜਿਸ ਦਾ ਸਰੀਰ ਬਿਨਸਦਾ ਹੈ ਉਹ ਵੀ ਤੂੰ ਆਪ ਹੀ ਹੈ ਅਤੇ ਰੋਣ ਵਾਲਾ ਵੀ ਤੂੰ ਆਪ ਹੀ ਹੈ। ਵੀ ਜਿਹਨੇ ਸਰੀਰ ਛੱਡਤਾ, ਦੁਨੀਆ ਤੋਂ ਚਲਿਆ ਗਿਆ, ਉਹ ਵੀ ਤੂੰ ਆਪ ਹੀ ਹੈ ਮਹਾਰਾਜ, ਅਤੇ ਉਹਨੂੰ ਰੋਣ ਵਾਲਾ ਵੀ ਤੂੰ ਆਪ ਹੀ ਹੈ। ਇਹ ਵੀ ਦੱਸਤਾ ਮਹਾਰਾਜ ਨੇ ਇੱਥੇ, ਕਰਨ ਕਾਰਨ ਸਭ ਸੇ ਸਿਰ ਤੋਹੀ, ਵੀ ਸਭ ਪਾਸੇ ਆਪ ਹੀ ਆ, ਤੂੰ ਹੀ ਤੂੰ, ਤੂੰ ਹੀ ਤੂੰ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਹਾਰਾਜ ਨੇ ਅੱਗੇ ਦੱਸਿਆ, ਮੂਏ ਕੋ ਰੋਵੇ ਦੁਖ ਕੋਏ। ਜੋ ਕੋਈ ਮੋਏ ਨੂੰ ਰੋਂਦਾ ਹੈ, ਉਹ ਅਸਲ ਵਿੱਚ ਆਪਣਾ ਦੁੱਖ ਔਖ ਫਰੋਲਦਾ ਹੈ, ਉਹ ਆਪ ਦਾ ਦੁੱਖ ਹੀ ਰੋਂਦਾ। ਸੋ ਰੋਵੇ ਜਿਸ ਬੇਦਨ ਹੋਏ। ਮਹਾਰਾਜ ਕਹਿੰਦੇ ਉਹੀ ਰੋਂਦਾ ਹੈ ਜਿਸ ਨੂੰ ਕਿਸੇ ਦੇ ਮਰਨ ਤੇ ਕੋਈ ਵਿਪਤਾ ਆ ਵਾਪਰਦੀ ਹੈ। ਕਹਿਣ ਦਾ ਭਾਵ ਹੈ ਵੀ ਜੇ ਕੋਈ ਬੰਦਾ ਚੜ੍ਹਾਈ ਕਰ ਗਿਆ, ਮੰਨ ਲਓ ਮੰਨ ਲਓ ਮੇਰੇ ਤੇ ਲਾ ਲਓ ਵੀ ਮੈਂ ਚੜ੍ਹਾਈ ਕਰ ਗਿਆ, ਸਰੀਰ ਛੱਡਤਾ ਜੀਵ ਆਤਮਾ ਨੇ, ਠੀਕ ਆ ਜੀ। ਰੋਣਗੇ ਕਿਹੜੇ? ਜਿਨ੍ਹਾਂ ਨੂੰ ਮਤਲਬ ਆ, ਜਿਨ੍ਹਾਂ ਦਾ ਕਿਸੇ ਕਾਰੋਬਾਰ ਦੇ ਵਿੱਚ ਦੁੱਖ ਪੈਦਾ ਹੋ ਗਿਆ ਉਹਨਾਂ ਨੂੰ ਕਾਰੋਬਾਰ ਦਾ, ਵੀ ਅੱਗੇ ਯਾਰ ਆਪਾਂ ਸਿੱਧੀ ਜਿਹੀ ਗੱਲ ਕਰੀਏ ਆਪਣੇ ਵਾਲੀ ਭਾਸ਼ਾ 'ਚ ਵੀ ਡੈਡੀ ਯਾਰ ਜਾਂਦਾ ਸੀ, ਕਮਾਈ ਕਰਦਾ ਸੀ, ਆਪਣਾ ਆਹ ਕੰਮ ਚੱਲਦਾ ਸੀ ਉਹਦੇ ਨਾਲ, ਉਹ ਗੱਡੀ ਦੀ ਕਿਸ਼ਤ ਮੁੜ ਜਾਂਦੀ ਸੀ, ਆਹ ਰਾਸ਼ਨ ਪਾਣੀ ਆ ਜਾਂਦਾ ਸੀ, ਆਹ ਬਿਜਲੀ ਦਾ ਬਿੱਲ ਮੁੜ ਜਾਂਦਾ ਸੀ, ਵੀ ਉਹ ਕਮਾਉਂਦਾ ਸੀ ਅਤੇ ਇਹ ਕੰਮ ਚੱਲੀ ਜਾਂਦਾ ਸੀ। ਉਹ ਬੰਦੇ ਜ਼ਿਆਦਾ ਰੋਂਦੇ ਨੇ ਵੀ ਜਿਨ੍ਹਾਂ ਨੂੰ ਇਹ ਬਿਪਤਾ ਆ ਘੇਰਦੀ ਆ ਸਰੀਰ ਦੇ ਜਾਣ 'ਤੇ। ਇਹ ਸੱਚ ਆ ਜੀ। ਅਤੇ ਜਿਹਦਾ ਕੋਈ ਆਸਰਾ ਨਹੀਂ ਹੁੰਦਾ, ਇਹ ਵੀ ਮੈਂ ਨਾਲ ਗੱਲ ਕਹਿ ਦਿਆਂ ਵੀ ਜਿਹੜੇ ਵਿਹਲੜ ਨੇ, ਮੇਰੇ 'ਤੇ ਹੀ ਲਾ ਲਓ ਗੱਲ, ਵੀ ਜੇ ਮੇਰੇ ਵਰਗਾ ਕੋਈ ਵਿਹਲੜ ਆ, ਕੰਮਕਾਰ ਦਾ ਡੱਕਾ ਕੋਈ ਤੋੜਦਾ ਨਹੀਂ, ਉਲਟਾ ਮਤਲਬ ਆ ਉਹਨਾਂ 'ਤੇ ਭਾਰੂ ਆ, ਉਹਨੂੰ ਦਵਾਈ ਬੂਟੀ ਦਾ ਵੀ ਖਰਚਾ ਉਹਦਾ ਝੱਲਣਾ ਪੈਂਦਾ, ਪ੍ਰਸ਼ਾਦੇ ਪਾਣੀ ਦਾ ਵੀ, ਲੀੜੇ ਕੱਪੜੇ ਦਾ ਵੀ, ਫਿਰ ਉਹਨੂੰ ਨਹੀਂ ਕੋਈ ਰੋਂਦਾ। ਉਹਨੂੰ ਤਾਂ ਸਾਰੇ ਫਿਰ ਮਿਲ ਕੇ ਕਹਿੰਦੇ ਨੇ ਖੁਦ, ਜਿਵੇਂ ਕਹਿੰਦੇ ਹੁੰਦੇ ਆ, ਆਪ ਦਾ ਜੰਮਿਆ ਵੀ ਕਹਿ ਦਿੰਦਾ ਬੱਚਾ ਵੀ ਚੱਲ ਯਾਰ ਦੁੱਖ ਭੋਗਣ ਨਾਲੋਂ ਤਾਂ ਚੰਗਾ ਹੀ ਹੋਇਆ। ਇਸ ਲਫ਼ਜ਼ਾਂ ਦੇ ਵਿੱਚ ਫਿਰ ਉਹਦੇ ਨਾਲ ਗੱਲਬਾਤ ਆਪਦੇ ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ ਇਸ ਲਹਿਜੇ ਵਿੱਚ ਗੱਲ ਕਰਦਾ ਜਾਂ ਕਰਦੀ ਆ, ਐਂ ਕਹਿ ਲਓ ਭੈਣ ਭਰਾ ਕੋਈ ਵੀ ਆ। ਅਤੇ ਜੇ ਮਤਲਬ ਆ ਵੀ ਉਹ ਉਹਦੇ ਕੰਮਾਂ 'ਚ ਰੁਕਾਵਟ ਪੈਂਦੀ ਆ ਵੀ ਹੁਣ ਹੋ ਗਿਆ ਔਖਾ, ਫੇਰ ਉਹ ਰੋਂਦਾ। ਫੇਰ ਉਹ ਰੋਂਦਾ ਕਿਹਨੂੰ ਆ? ਚੰਮ ਨੂੰ ਨਹੀਂ ਰੋਂਦਾ। ਮੇਰੀ ਦਾਦੀ ਮਾਂ ਵੀ ਕਹਿੰਦੀ ਹੁੰਦੀ ਸੀ, ਉਹ ਚੰਮ ਨੂੰ ਕੋਈ ਨਹੀਂ ਰੋਂਦਾ, ਤੇਰੇ ਕੰਮ ਨੂੰ ਰੋਂਦਾ, ਵੀ ਤੂੰ ਕੰਮ ਕਰਦਾ ਸੀ ਅਤੇ ਪੈਸੇ ਆਉਂਦੇ ਸੀ ਅਤੇ ਘਰ ਦਾ ਸਿਸਟਮ ਚੱਲਦਾ ਸੀ ਅਤੇ ਉਹਨੂੰ ਸੌਖਾ ਸੀ, ਹੁਣ ਉਹਨੂੰ ਔਖਾ ਹੋ ਗਿਆ। ਇਹ ਗੱਲ ਆਪਾਂ ਧਾਰਨਾ ਲਈ ਆ, ਬਾਹਰੀ ਹੈ। ਇਹੀ ਗੱਲ ਦੱਸੀ ਮਹਾਰਾਜ ਨੇ, ਸੋ ਰੋਵੇ ਜਿਸ ਬੇਦਨ ਹੋਏ, ਉਹੀ ਰੋਂਦਾ ਹੈ ਜਿਸ ਨੂੰ ਕਿਸੇ ਦੇ ਮਰਨ 'ਤੇ ਕੋਈ ਬਿਪਤਾ ਆ ਵਾਪਰਦੀ ਹੈ। ਸਪਸ਼ਟ ਹੋ ਗਈ ਗੱਲ ਇਹ। ਅੱਗੇ ਮਹਾਰਾਜ ਦੱਸਦੇ ਨੇ, ਜਿਸ ਬੀਤੀ ਜਾਣੇ ਪ੍ਰਭ ਸੋਏ। ਪਰ ਜਿਸ ਜੀਵ ਉੱਤੇ ਮੌਤ ਦੀ ਇਹ ਘਟਨਾ ਵਰਤਦੀ ਹੈ, ਉਹ ਪ੍ਰਭੂ ਦੀ ਇਹ ਰਜ਼ਾ ਸਮਝ ਲੈਂਦਾ ਹੈ। ਆਪੇ ਕਰਤਾ ਕਰੇ ਸੋ ਹੋਏ।
ਕਿ ਉਹੀ ਕੁਝ ਹੋ ਰਿਹਾ ਹੈ ਜੋ ਕਰਤਾਰ ਆਪ ਕਰਦਾ ਹੈ। ਜੀਵਤ ਮਰਨ ਤਾਰੇ ਤਰਨਾ, ਜੈ ਜਗਦੀਸ਼ ਪਰਮਗਤ ਸਰਨ। ਅਸਲ ਵਿੱਚ ਜਿਉਣ ਦੀ ਤਾਂਘ ਮਨੁੱਖ ਨੂੰ ਸੰਸਾਰ ਦੇ ਮੋਹ ਵਿੱਚ ਫਸਾਉਂਦੀ ਹੈ। ਜਿਹੜੀ ਜਿਉਣ ਦੀ ਆਸ ਰੱਖਦਾ ਨਾ, ਲੰਬਾ ਲੰਬੀ ਉਮਰ ਭੋਗਣ ਦੀ ਆਸ ਰੱਖਦਾ, ਜਿਉਣ ਦੀ ਆਸ ਰੱਖਦਾ ਮਨੁੱਖ ਕੋਈ ਵੀ ਆ, ਬੀਬੀ ਆ ਚਾਹੇ ਭਾਈ ਆ, ਵੀ ਮਹਾਰਾਜ ਨੇ ਉੱਥੇ ਦੱਸਿਆ ਇੱਥੇ ਬਈ ਸੰਸਾਰ ਦੇ ਮੋਹ ਵਿੱਚ ਫਸਾਉਂਦੀ ਆ ਇਹ ਲੰਬੀ ਉਮਰ ਜੀਣ ਦੀ ਆਸ। ਜਿਉਣ ਦੀ ਲਾਲਸਾ ਤੋਂ ਮਨ ਦਾ ਮਰ ਜਾਣਾ ਮੋਹ ਸਾਗਰ ਤੋਂ ਤਰਨ ਲਈ ਮਾਨੋ ਬੇੜੀ ਹੈ। ਜਿਉਣ ਦੀ ਲਾਲਸਾ ਤੋਂ ਮਨ ਦਾ ਮਰ ਜਾਣਾ, ਵੀ ਜਿਨ੍ਹਾਂ ਨੇ ਆਸ ਛੱਡਤੀ ਵੀ ਜੀਵਨ ਕੀ ਕੋਈ ਆਸ ਨਹੀਂ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਇਹ ਵੀ ਗੁਰੂ ਦੇ ਬਚਨ ਹੀ ਨੇ ਵੀ ਜਿਹਨੂੰ ਭਾਈ ਲੰਬੀ ਉਮਰ ਜੀਣ ਦੀ ਕੋਈ ਆਸ ਨਹੀਂ, ਮਰਨ ਦਾ ਕੋਈ ਡਰ ਨਹੀਂ ਹੈ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੋਹ ਸਾਗਰ ਤੋਂ ਤਰਨ ਲਈ ਮਾਨੋ ਇਹ ਬੇੜੀ ਹੈ, ਵੀ ਉਹ ਸੰਸਾਰ ਸਾਗਰ ਭਵਜਲ ਦੇ ਵਿੱਚੋਂ ਪਾਰ ਲੰਘ ਜਾਂਦਾ ਉਹ ਮਨੁੱਖ ਜਿਹਨੇ ਇਹ ਲਾਲਸਾ ਛੱਡਤੀ ਲੰਬੀ ਉਮਰ ਜੀਣ ਦੀ, ਕਿਉਂਕਿ ਉਹਨੂੰ ਮੋਹ ਮਾਇਆ ਦਾ ਜਾਲ ਨਹੀਂ ਪੈ ਸਕਦਾ। ਅੱਗੇ ਮਹਾਰਾਜ ਦੱਸਦੇ ਨੇ, ਜੈ ਜਗਦੀਸ਼ ਪਰਮਗਤ ਸ਼ਰਨ। ਉਹ ਉੱਚੀ ਆਤਮਿਕ ਅਵਸਥਾ ਜਗਤ ਦੇ ਮਾਲਕ ਪ੍ਰਭੂ ਦੀ ਸ਼ਰਨ ਪਿਆਂ ਲੱਭਦੀ ਹੈ। ਮਹਾਰਾਜ ਕਹਿੰਦੇ ਇਹ ਉੱਚੀ ਅਵਸਥਾ ਜਿਹੜੀ ਆ ਨਾ, ਮਨ ਦੀ ਉੱਚੀ ਅਵਸਥਾ ਜਦੋਂ ਬਣਦੀ ਆ, ਇਹ ਜਗਤ ਦੇ ਮਾਲਕ ਪ੍ਰਭੂ ਦੀ ਸ਼ਰਨ ਪਿਆਂ ਲੱਭਦੀ ਹੈ। ਗੁਰੂ ਦੇ ਸ਼ਰਨ ਪੈ ਜਾ ਭਾਈ, ਤੈਨੂੰ ਇਹ ਜੁਗਤ ਲੱਭ ਜਾਏਗੀ। ਹਉ ਬਲਿਹਾਰੀ ਸਤਿਗੁਰ ਸ਼ਰਨ। ਪ੍ਰਭੂ ਦੀ ਸ਼ਰਨ ਗੁਰੂ ਦੀ ਰਾਹੀਂ ਪ੍ਰਾਪਤ ਹੁੰਦੀ ਹੈ। ਮੈਂ ਗੁਰੂ ਦੇ ਚਰਨਾਂ ਤੋਂ ਸਦਕੇ ਹਾਂ। ਵਾਹ। ਗੁਰ ਬੋਹਥ ਸ਼ਬਦ ਭੈ ਤਰਨ। ਗੁਰੂ ਮਾਨੋ ਜਹਾਜ਼ ਹੈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਭਵ ਸਾਗਰ ਤੋਂ ਪਾਰ ਲੰਘ ਸਕੀਦਾ ਹੈ। ਗੁਰੂ ਚਰਨਾਂ ਨਾਲ ਜੁੜ ਜਾ ਭਾਈ, ਸ਼ਬਦ ਨਾਲ ਜੁੜ ਜਾ। ਗੁਰਬਾਣੀ ਵਿੱਚ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਸ਼ਬਦ ਨਾਲ ਹੀ ਜੋੜਿਆ। ਭਗਤਾਂ ਪਿਆਰਿਆਂ ਦੀ ਬਾਣੀ ਆ, ਭੱਟ ਸਾਹਿਬਾਨਾਂ ਦੀ ਆ, ਗੁਰਸਿੱਖ ਸਾਹਿਬਾਨਾਂ ਦੀ ਬਾਣੀ ਆ, ਸਾਰੀ ਸ਼ਬਦ ਨਾਲ ਹੀ ਜੋੜਦੀ ਹੈ। ਸ਼ਬਦ ਨਾਲ ਜੁੜ ਗਿਆ ਤਾਂ ਪ੍ਰਭੂ ਪਰਮਾਤਮਾ ਨਾਲ ਜੁੜ ਗਿਆ। ਜੇ ਤੂੰ ਸ਼ਬਦ ਨੂੰ ਗੁਰੂ ਮੰਨ ਲਿਆ ਨਾ ਤੇ ਸੁਰਤ ਨੂੰ ਚੇਲਾ ਬਣਾ ਲਿਆ, ਤਾਂ ਜੀਵਨ ਤੇਰਾ ਸਫਲ ਹੋ ਗਿਆ ਭਾਈ। ਅੱਗੇ ਮਹਾਰਾਜ ਦੱਸਦੇ ਨੇ, ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਵੈ ਸੂਤਕ ਜਗ ਛੋਤ। ਪਰਮਾਤਮਾ ਨੂੰ ਕੋਈ ਡਰ ਪੋ ਨਹੀਂ ਸਕਦਾ। ਉਹ ਆਪ ਇੱਕ ਰਸ ਹਰੇਕ ਦੇ ਅੰਦਰ ਆਪਣੀ ਜੋਤ ਦਾ ਪ੍ਰਕਾਸ਼ ਕਰ ਰਿਹਾ ਹੈ।
ਤੇ ਜਿਹੜਾ ਅਗਲਾ ਬੰਦ ਆ, ਬਿਨ ਨਾਮੇ ਸੂਤਕ ਜਗ ਛੋਤ, ਛਿੱਛੇ ਨੂੰ ਹੋੜਾ ਤੱਤਾ ਛੋਤ, ਪਰ ਉਸ ਦੇ ਨਾਮ ਤੋਂ ਖੁੰਝਣ ਦੇ ਕਾਰਨ ਜਗਤ ਵਿੱਚ ਕਿਤੇ ਸੂਤਕ ਦਾ ਭਰਮ ਹੈ, ਕਿਤੇ ਸੂਤ ਹੈ। ਅੱਗੇ ਮਹਾਰਾਜ ਦੱਸਦੇ ਨੇ, ਦੁਰਮਤ ਬਿਨਸੇ ਕਿਆ ਕਹਿ ਰੋਤ। ਦੁਰਮਤ ਦੇ ਕਾਰਨ ਜਗਤ ਆਤਮਿਕ ਮੌਤੇ ਮਰ ਰਿਹਾ ਹੈ, ਇਸ ਬਾਰੇ ਕੀ ਆਖ ਕੇ ਕੋਈ ਰੋਵੇ। ਦੁਰਮਤ, ਦੁਰਮਤ ਮਤਲਬ ਉਹਨੇ ਗੁਰਮਤ ਤੋਂ ਉਲਟਾ। ਦੁਰਮਤ ਦੇ ਕਾਰਨ ਜਗਤ ਆਤਮਿਕ ਮੌਤੇ ਮਰ ਰਿਹਾ ਹੈ। ਮਹਾਰਾਜ ਕਹਿੰਦੇ ਦੁਰਮਤ ਬਿਨਸੇ ਕਿਆ ਕਹਿ ਰੋਤ, ਇਸ ਬਾਰੇ ਕੀ ਆਖ ਕੇ ਕੋਈ ਰੋਵੇ। ਜਨਮ ਮੂਏ ਬਿਨ ਭਗਤ ਸਰੋਤ। ਪਰਮਾਤਮਾ ਦੀ ਭਗਤੀ ਤੋਂ ਬਿਨਾਂ, ਪ੍ਰਭੂ ਦੀ ਸਿਫਤ ਸਲਾਹ ਸੁਣਨ ਤੋਂ ਬਿਨਾਂ ਜੀਵ ਜਨਮ ਮਰਨ ਦੇ ਗੇੜ ਵਿੱਚ ਪੈ ਰਹੇ ਹਨ। ਮੂਏ ਕੋ ਸੱਚ ਰੋਵੇ ਮੀਤ। ਆਪਾ ਭਾਵ ਤੋਂ ਮਰੇ ਹੋਏ ਨੂੰ ਸੱਚਮੁੱਚ ਉਸ ਦੇ ਪਹਿਲੇ ਮਿੱਤਰ ਰੋਂਦੇ ਹਨ। ਕਿਹੜੇ ਪਹਿਲੇ ਮਿੱਤਰ? ਆਪਾਂ ਸ਼ੁਰੂ 'ਚ ਜਿਹੜੀ ਗੱਲ ਹੋਈ ਆ ਬਈ ਆ ਜਦੋਂ ਮਨ ਇੱਛਾ ਮੰਨ ਲਓ ਮਰਦਾ ਨਾ, ਤਾਂ ਫਿਰ ਇਹਦੇ ਜਿਹੜੇ ਪਹਿਲੇ ਮਿੱਤਰ ਸੀਗੇ ਵਿਸ਼ੇ ਵਿਕਾਰ, ਉਹ ਫਿਰ ਰੋਂਦੇ ਨੇ। ਤ੍ਰੈ ਗੁਣ ਰੋਵੇ ਨੀਤਾ ਨੀਤ, ਮਾਇਆ ਦੇ ਤਿੰਨ ਗੁਣ ਕਿ ਸਾਡਾ ਸਾਥ ਛੱਡ ਗਿਆ ਹੈ ਵੀ ਨਿੱਤ ਰੋਂਦੇ ਹਨ। ਵੀ ਮਨ ਸਾਡਾ ਸਾਥ ਛੱਡ ਗਿਆ, ਜਿਹੜੇ ਵਹਿਮ ਭਰਮ ਕਰਮ ਕਾਂਡ ਵਿਸ਼ੇ ਵਿਕਾਰ ਸੀ, ਮਾਇਆ ਦੇ ਤਿੰਨ ਗੁਣ, ਫਿਰ ਇਹ ਰੋਂਦੇ ਨੇ ਵੀ ਸਾਡਾ ਸਾਥ ਛੱਡ ਗਿਆ। ਅੱਗੇ ਦੁੱਖ ਸੁੱਖ ਪਰਹਰ ਸਹਿਜ ਸੋ ਚੀਤ, ਕਿਉਂਕਿ ਉਹ ਦੁੱਖ ਸੁੱਖ ਦਾ ਅਹਿਸਾਸ ਤਿਆਗ ਕੇ ਅਡੋਲ ਅਵਸਥਾ ਵਿੱਚ ਸੁਚੇਤ ਹੋ ਗਿਆ ਹੈ। ਗੁਰੂ ਦਾ ਗਿਆਨ ਆ ਗਿਆ ਪੱਲੇ ਹੁਣ ਬਸ, ਹੁਣ ਨਹੀਂ ਇਹ ਵਿਕਾਰਾਂ ਨੂੰ ਨੇੜੇ ਲੱਗਣ ਦਿੰਦਾ ਮਨ, ਹੁਣ ਨਹੀਂ ਮੋਹ ਜਾਲ ਉਹਨੂੰ ਪੋਹ ਸਕਦਾ ਸੰਸਾਰਕ। ਹਾਂ, ਫਰਜ਼ ਆਪਣੇ ਅਦਾ ਕਰਦਾ ਰਹਿੰਦਾ ਗੁਰੂ ਦਾ ਪਿਆਰਾ। ਘਰ ਪਰਿਵਾਰ ਦਾ ਜਿਹੜਾ ਸਿਸਟਮ ਆ, ਲੈਣ ਦੇਣ ਆ, ਰਾਸ਼ਨ ਪਾਣੀ ਆ, ਜੋ ਵੀ ਜ਼ਰੂਰਤ ਆ, ਲੀੜਾ ਕੱਪੜਾ, ਜੁੱਤੀ ਕੱਪੜਾ, ਮਕਾਨ, ਰੋਟੀ, ਜਿਵੇਂ ਕਹਿੰਦੇ ਹੁੰਦੇ ਆ ਰੋਟੀ ਕੱਪੜਾ ਅਤੇ ਮਕਾਨ, ਇਹਨਾਂ ਦੀ ਜ਼ਰੂਰਤ ਆ। ਫਿਰ ਇਹਨਾਂ ਦੇ ਵਿੱਚ ਉਹ ਆਪਣਾ ਫਰਜ਼ ਨਿਭਾਉਂਦਾ ਰਹਿੰਦਾ ਅਤੇ ਪਰ ਰਹਿੰਦਾ ਨਿਰਲੇਪ ਆ। ਅੱਗੇ ਮਹਾਰਾਜ ਨੇ ਦੱਸਿਆ, ਦੁੱਖ ਸੁੱਖ ਪਰ ਹਰ ਸਹਿਜ ਸੁਚੀਤ, ਕਿਉਂਕਿ ਉਹ ਦੁੱਖ ਸੁੱਖ ਦਾ ਅਹਿਸਾਸ ਤਿਆਗ ਕੇ ਅਡੋਲ ਅਵਸਥਾ ਵਿੱਚ ਸੁਚੇਤ ਹੋ ਗਿਆ ਹੈ। ਮਨ ਤਨ ਸੌਂਪੋ ਕ੍ਰਿਸ਼ਨ ਪ੍ਰੀਤ। ਮਹਾਰਾਜ ਦੱਸਦੇ ਨੇ ਤੇ ਉਸ ਨੇ ਆਪਣਾ ਤਨ ਤੇ ਮਨ ਪਰਮਾਤਮਾ ਦੀ ਪ੍ਰੀਤ ਤੋਂ ਭੇਟਾ ਕਰ ਦਿੱਤਾ ਹੈ। ਮਤਲਬ ਆ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਪਿਆਰ ਬਣ ਗਿਆ ਤੇ ਆਪਣਾ ਜਿਹੜਾ ਤਨ ਦੀਆਂ ਬੇਲੋੜੀਆਂ ਜ਼ਰੂਰਤਾਂ, ਮਨ ਦੀਆਂ ਬੇਕਾਰੀ ਜ਼ਰੂਰਤਾਂ ਤਿਆਗ ਦਿੱਤੀਆਂ ਤੇ ਗੁਰੂ ਗਿਆਨ ਨਾਲ ਜੁੜ ਗਿਆ। ਭੀਤਰ ਏਕ ਅਨੇਕ ਅਸੰਖ। ਮਹਾਰਾਜ ਕਹਿੰਦੇ ਸਭ ਦੇ ਅੰਦਰ ਇੱਕੋ ਪਰਮਾਤਮਾ ਵਸ ਰਿਹਾ ਹੈ, ਉਹ ਅਨੇਕਾਂ ਅਸੰਖਾਂ ਰੂਪਾਂ ਵਿੱਚ ਦਿਖਾਈ ਦੇ ਰਿਹਾ ਹੈ। ਜਿਵੇਂ ਆਪਾਂ ਪਹਿਲਾਂ ਸ਼ੁਰੂ 'ਚ ਗੱਲ ਕਰੀ ਆ ਵੀ ਜਦੋਂ ਬਿਜੜੇ ਦਾ ਦੇਖਦਾ ਨਾ ਆਲ੍ਹਣਾ ਤੇ ਹੈਰਾਨ ਹੋ ਜਾਈਦਾ ਵੀ ਇੰਨੀ ਸੂਝੀ ਪਰਮਾਤਮਾ ਨੇ ਇਸ ਛੋਟੀ ਜਿਹੀ ਚਿੜੀ ਨੂੰ ਦਿੱਤੀ ਹੈ ਤੇ ਬਣਾਉਂਦੇ ਵੀ ਇੱਕੋ ਜਿਹਾ ਹੈ। ਫਿਰ ਸ਼ਹਿਦ ਦੀਆਂ ਮੱਖੀਆਂ ਦੀ ਗੱਲ ਆ ਜਾਂਦੀ ਆ ਵੀ ਦੇਖੋ ਜਿਹੜੇ ਉਹ ਡੱਬੇ ਬਣੇ ਹੁੰਦੇ ਆ, ਛੱਤਾ ਕਹਿ ਦਿੰਦੇ ਆਪਾਂ, ਜਿੱਥੇ ਮਰਜ਼ੀ ਆ ਉਹ ਘੁੰਮ ਫਿਰ ਆਉਣ, ਰਸ ਚੂਸ ਕੇ ਆਉਂਦੀਆਂ ਨੇ, ਉੱਥੇ ਡੱਬੇ ਵਿੱਚ ਹੀ ਆਉਂਦੀਆਂ, ਆਪਦੇ 'ਚ ਹੀ, ਆਪੋ ਆਪਣੇ ਡੱਬਿਆਂ 'ਚ ਹੀ ਆਉਂਦੀਆਂ। ਇਹ ਕੁਦਰਤ ਦਾ ਕਮਾਲ ਹੈ, ਅਕਾਲ ਪੁਰਖ ਵਾਹਿਗੁਰੂ ਦੀ ਖੇਡ ਆ, ਜਿਹਨੂੰ ਪ੍ਰਭੂ ਦੀ ਅਦਭੁਤ ਖੇਡ ਕਿਹਾ ਗਿਆ। ਅੱਗੇ ਮਹਾਰਾਜ ਨੇ ਦੱਸਿਆ, ਕਰਮ ਧਰਮ ਬਹੁ ਸੰਖ ਅਸੰਖ, ਪਰ ਜੀਵਾਂ ਨੇ ਉਸ ਨੂੰ ਵਿਸਾਰ ਕੇ ਹੋਰ ਹੋਰ ਬੇਅੰਤ ਧਰਮ ਕਰਮ ਰਚ ਲਏ ਹਨ। ਬਿਨ ਭੈ ਭਗਤੀ ਜਨਮ ਬੇਰੰਥ। ਮਹਾਰਾਜ ਕਹਿੰਦੇ ਪਰਮਾਤਮਾ ਦੇ ਡਰ ਅਦਬ ਵਿੱਚ ਰਹਿਣ ਤੋਂ ਬਿਨਾਂ, ਪ੍ਰਭੂ ਦੀ ਭਗਤੀ ਤੋਂ ਬਿਨਾਂ ਜੀਵਾਂ ਦਾ ਮਨੁੱਖਾ ਜਨਮ ਬੇਅਰਥ ਜਾਂਦਾ ਹੈ। ਹਰ ਗੁਣ ਗਾਵੇ ਮਿਲ ਪਰਮਾਰਥ। ਮਹਾਰਾਜ ਕਹਿੰਦੇ ਨੇ ਜਿਹੜੇ ਮਿਲ ਕੇ ਹਰੀ ਦੇ ਗੁਣ ਗਾਉਂਦੇ ਹਨ, ਉਹ ਮਨੁੱਖਾ ਜਨਮ ਦਾ ਮਨੋਰਥ ਹਾਸਲ ਕਰ ਲੈਂਦੇ ਹਨ। ਤੇ ਜੇ ਭਾਈ ਆਪਾਂ ਗੁਰੂ ਦੇ ਚਰਨੀਂ ਵੀ ਲੱਗੇ ਹਾਂ, ਗੁਰੂ ਨੂੰ ਵੀ ਮੱਥਾ ਟੇਕਦੇ ਹਾਂ, ਬਹੁਤ ਸ਼ਰਧਾ ਰੱਖਦੇ ਹਾਂ। ਆਪਾਂ ਕੱਲ੍ਹ ਵਾਲੇ ਸ਼ਬਦ 'ਚ ਗੱਲ ਕਰੀ ਸੀ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਕੋਈ ਮੰਨਦਾ, ਬਿਰਲਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਦਾ ਤੇ ਉਹਦਾ ਭਾਈ ਉਹਦੇ ਤੇ ਕਿਰਪਾ ਹੋ ਜਾਂਦੀ ਹੈ। ਆਪਾਂ ਕਿਰਪਾ ਬਣੀ ਬਣਾਈ ਭਾਲਦੇ ਹਾਂ। ਜਿਵੇਂ ਭੂਮੀਏ ਨੇ ਕਿਹਾ ਸੀ, ਜਦੋਂ ਮਹਾਰਾਜ ਨੇ ਕਿਹਾ ਵੀ ਭੂਮੀਆਂ ਚੋਰੀ ਛੱਡ ਦੇ, ਤੇ ਭੂਮੀਆਂ ਕਹਿੰਦਾ ਮਹਾਰਾਜ ਕਰ ਦਿਓ ਕਿਰਪਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਭੂਮੀਆਂ ਬਣੀ ਬਣਾਈ ਕਿਰਪਾ ਨਹੀਂ ਮਿਲਣੀ ਤੈਨੂੰ। ਮਹਾਰਾਜ ਕਹਿੰਦੇ ਫੇਰ ਭੂਮੀਆਂ ਕਹਿੰਦਾ ਫੇਰ ਵਾਹਿਗੁਰੂ ਹੋਰ? ਉਹ ਕਹਿੰਦੇ ਵੀ ਸਾਡੇ ਬਚਨ ਮੰਨ ਲੈ, ਤੇ ਬਚਨ ਮੰਨਣ ਦੇ ਨਾਲ ਕਿਰਪਾ ਹੋ ਗਈ ਭੂਮੀਆਂ ਤੇ। ਆਪਾਂ ਸਾਖੀ ਬਹੁਤ ਵਾਰੀ ਸੁਣੀ ਆ ਭੂਮੀਆਂ ਚੋਰ ਵਾਲੀ।
ਇਸ ਤਰ੍ਹਾਂ ਭਾਈ ਆਪਾਂ ਜਦੋਂ ਗੁਰੂ ਦੇ ਬਚਨ ਮੰਨਾਂਗੇ, ਗੁਰੂ ਦੇ ਕਹੇ ਲੱਗਾਂਗੇ, ਗੁਰ ਜੋ ਗੁਰ ਕਹੇ ਸੋਈ ਭਲ ਮਾਨੋ। ਗੁਰਬਾਣੀ ਦਾ ਬਚਨ ਹੈ ਬਈ ਜੋ ਵੀ ਗੁਰੂ ਕਹਿੰਦਾ ਹੈ, ਗੁਰੂ ਦਾ ਸ਼ਬਦ ਆ ਜਿਹੜਾ, ਗੁਰੂ ਦੇ ਬਚਨ ਆ, ਆਪਣੀ ਭਲਾਈ ਵਾਸਤੇ ਮੰਨ ਲਾ ਉਹਨਾਂ ਨੂੰ। ਜੇ ਤੂੰ ਨਹੀਂ ਮੰਨਣੇ ਤੇ ਭਾਈ ਤੁਰਿਆ ਫਿਰ। ਆਪਾਂ ਆਮ ਵੀ ਗੱਲ ਕਰ ਦਿੰਦੇ ਆ ਵੀ ਜਿਹੜਾ ਬੱਚਾ ਆਪਣੇ ਆਖੇ ਨਹੀਂ ਲੱਗਦਾ ਤੇ ਆਪਾਂ ਕਹਿੰਦੇ ਦਿੰਦੇ ਆ ਜਾ ਤੁਰਿਆ ਫਿਰ, ਫਿਰ ਕਰ ਆਪਦੀ ਮਰਜ਼ੀ, ਖਾ ਧੂੜ ਧੁੱਪ ਧੱਕੇ ਜਿੱਧਰ ਖਾਨਾ ਖਾਈ ਜਾ ਫਿਰ ਭਾਈ। ਇਸੇ ਤਰ੍ਹਾਂ ਹੀ ਭਾਈ ਜੇ ਤੂੰ ਗੁਰੂ ਦੇ ਬਚਨ ਨਹੀਂ ਮੰਨਦਾ।